ਪਿਛਲੇ ਦਿਨੀਂ ਪੱਟੀ ਹਲਕਾ ਜ਼ਿਲ੍ਹਾ tarntaran ਦਾ ਪਿੰਡ ਸੀ ਦੁੱਬਲੀ, ਜਿੱਥੇ ਕਿ ਇੱਕ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ। ਤੜਕਸਾਰ ਜਿਹੜਾ ਪਿਛਲੇ ਕੁਝ ਦਿਨ ਪਹਿਲਾਂ ਦੀ ਜਿਹੜੀ ਘਟਨਾ ਹੈ ਕਿ ਜਿੱਥੇ ਗੋਲੀਆਂ ਮਾਰ ਕੇ ਜਿਹੜਾ ਉਹ ਸਾਬਕਾ ਫੌਜੀ, ਜੋ ਕਿ ਆੜ੍ਹਤ ਦਾ ਵੀ ਕੰਮ ਕਰਦਾ ਸੀ ਤੇ ਫੀਡ ਦਾ ਵੀ ਕੰਮ ਕਰਦਾ ਸੀ, ਜਿਸ ਨੂੰ ਉਸ ਦੀ ਦੁਕਾਨ ਦੇ ਉੱਪਰ ਅਣਪਛਾਤੇ ਵਿਅਕਤੀ ਵੱਲੋਂ, ਬਾਈਕ ਸਵਾਰ ਵੱਲੋਂ ਜਿਹੜਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ, ਤਾਂ ਉਸ ਮਾਮਲੇ ਦੇ ਵਿੱਚ ਵੀ ਪੁਲਿਸ ਨੂੰ ਕਾਮਯਾਬੀ ਮਿਲੀ ਹੈ ਤੇ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਰੱਖੀ ਗਈ ਹੈ। ਐਸਐਸਪੀ ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰਕੇ ਜਾਣ ਲੈਂਦੇ ਆ ਕਿ ਇਸ ਮਾਮਲੇ ਦੇ ਵਿੱਚ ਹੋਰ ਕੀ ਜਾਣਕਾਰੀ ਹੈ। ਐਸਐਸਪੀ ਸ਼੍ਰੀ ਅਭਿਮਨਿਊ ਰਾਣਾ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ।
3 ਮਈ ਨੂੰ ਤਕਰੀਬਨ ਸਵੇਰੇ 7 ਵਜੇ ਪਿੰਡ ਦੁਬਲੀ ਦੇ ਵਿੱਚ ਜਸਵੰਤ ਸਿੰਘ, ਜਿਹੜੇ ਸਾਬਕਾ ਫੌਜੀ ਸੀਗੇ, ਉਹਨਾਂ ਦਾ ਗੋਲੀਆਂ ਮਾਰ ਕੇ ਉਹਨਾਂ ਦੀ ਦੁਕਾਨ ਤੇ ਕਤਲ ਕਰ ਦਿੱਤਾ ਗਿਆ ਸੀਗਾ। ਉਹਦੇ ਵਿੱਚ ਸਾਡੀ ਸੀਆਈਏ ਦੀ ਟੀਮ, ਸਾਡੀ ਸਦਰ ਪੱਟੀ ਦੀ ਟੀਮ, ਸਰਦਾਰ ਗੁਰਚਰਨ ਸਿੰਘ, ਆਪਣੀ ਜਿਹੜੀ ਐਸਪੀਡੀ ਅਜੇ ਰਾਜ ਸਿੰਘ, ਡੀਐਸਪੀ ਗੁਰਿੰਦਰਪਾਲ ਨਾਗਰਾ ਤੇ ਇੰਚਾਰਜ ਸੀਆਈਏ ਅਮਨਦੀਪ ਤੇ ਡੀਐਸਪੀ ਆਪਣੇ ਲਵਕੇਸ਼ ਸੈਣੀ, ਜਿਹੜੇ ਡੀਐਸਪੀ ਪੱਟੀ ਨੇ, ਇਹਨਾਂ ਦੀ ਟੀਮ ਨੇ ਬੜੀ ਮਿਹਨਤ ਨਾਲ ਟੈਕਨੀਕਲ ਤੇ ਹਿਊਮਨ ਇੰਟ ਦੇ ਆਧਾਰ ਤੇ ਇਹ ਕੇਸ ਨੂੰ ਟਰੇਸ ਕਰਦੇ ਹੋਏ, ਜਿਹੜਾ ਕਿ ਇਹਦੇ ਵਿੱਚ ਮੁੱਖ ਸ਼ੂਟਰ ਸੀਗਾ, ਉਹਦਾ ਨਾਂ ਹੈਗਾ ਵਾ ਤਰਨਵੀਰ ਸਿੰਘ ਉਰਫ ਤਨੂ, ਜਿਹੜਾ ਕਿ ਪਿੱਛੋਂ ਭਿੱਖੀਵਿੰਡ ਦਾ ਰਹਿਣ ਵਾਲਾ ਹੈ ਤੇ ਜਿਹੜਾ ਹਾਲ ਮੋਹਕਮਪੁਰੇ ਦੇ ਵਿੱਚ ਕਿਰਾਏ ਤੇ ਰਹਿ ਰਿਹਾ ਸੀਗਾ ਆਪਣੇ ਮਾਪਿਓ ਦੇ ਨਾਲ। ਉਹਨੂੰ 6 ਮਈ ਨੂੰ ਉਹਨੂੰ ਮੋਹਕਮਪੁਰੇ ਤੋਂ ਗ੍ਰਿਫਤਾਰ ਕਰਕੇ ਜਿਹੜੀ ਵਾਰਦਾਤ ਦੌਰਾਨ ਦੋ ਪਿਸਟਲ ਸੀਗੀ, 32 ਬੋਰ ਦੀ ਤੇ ਇੱਕ 30 ਬੋਰ ਦੀ, ਜਿਹਦੇ ਉਹਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ, ਉਹ ਉਹਦੇ ਪਾਸੋਂ ਰਿਕਵਰ ਕਰ ਲਈ ਹੈ ਤੇ ਜਿਹੜੀ ਮੋਟਰਸਾਈਕਲ ਸੀਗੀ ਯਾਮਾ ਐਫਜੀ, ਜਿਸ ਤੇ ਉਹ ਆ ਕੇ ਉਹਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ, ਉਹ ਵੀ ਉਹਦੇ ਪਾਸੋਂ ਰਿਕਵਰ ਕਰ ਲਈ ਗਈ ਹੈ। ਮੁੱਢਲੀ ਪੁੱਛਗਿੱਛ ਤੋਂ ਇਹ ਸਾਹਮਣੇ ਆਇਆ ਕਿ ਇਹਦੀ ਜਿਹੜੀ ਟਾਸਕਿੰਗ ਹੈ, ਜਿਹੜਾ ਗੁਰਿੰਦਰ ਅਫਰੀਦੀ ਹੈ, ਤੂਤ ਪਿੰਡ ਦਾ ਰਹਿਣ ਵਾਲਾ, ਉਹਨੇ ਕੀਤੀ ਸੀਗੀ। ਤੇ ਬਾਕੀ ਇਹਦਾ 5 ਦਿਨ ਦਾ ਰਿਮਾਂਡ ਸਾਨੂੰ ਮਿਲਿਆ ਹੋਇਆ ਹੈ ਤੇ ਇਹਦੀ ਹਰ ਪਾਸਿਓਂ ਜਿਹੜੀ ਜਾਂਚ ਕੀਤੀ ਜਾ ਰਹੀ ਹੈ ਕਿ ਵੀ ਇਸ ਕਨਸਪੀਰੇਸੀ ਦੇ ਵਿੱਚ ਕੀ ਵਜ੍ਹਾ ਸੀਗੀ, ਕਿਉਂ ਇਹਨੇ ਵਾਰਦਾਤ ਕੀਤੀ, ਉਹ ਉਸ ਚੀਜ਼ ਤੇ ਵਰਕ ਕੀਤਾ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਤਰਨਵੀਰ ਸਿੰਘ ਹੈ, ਇਹ ਆਪ ਵੀ ਬਹੁਤ ਜ਼ਿਆਦਾ ਨਸ਼ਾ ਕਰਦਾ ਹੈ, ਇੰਜੈਕਟ ਕਰਕੇ ਇਹ ਹੈਰੋਇਨ ਲੈਂਦਾ ਹੈ ਤੇ ਉਸ ਦਿਨ ਵੀ ਵਾਰਦਾਤ ਕਰਨ ਤੋਂ ਬਾਅਦ ਭਿੱਖੀਵਿੰਡ ਦੇ ਵਿੱਚ ਇੱਕ ਨਾਜਾਇਜ਼ ਤੌਰ ਤੇ ਇਲੀਗਲ ਜਿਹੜਾ ਕਿ ਡੀ ਐਡਿਕਸ਼ਨ ਸੈਂਟਰ ਚੱਲ ਰਿਹਾ ਸੀਗਾ, ਉੱਥੇ ਜਾ ਕੇ ਇਹਨੇ ਉੱਥੇ ਰੁਕਿਆ ਸੀਗਾ ਤੇ ਉਹ ਵੀ ਜਦੋਂ ਸਾਡੀ ਇਨਵੈਸਟੀਗੇਸ਼ਨ ਦੌਰਾਨ ਆਇਆ ਤੇ ਉਹ ਜਿਹੜਾ ਉਹ ਡੀ ਐਡਿਕਸ਼ਨ ਸੈਂਟਰ ਸੀ, ਉਹਦੇ ਵੀ ਮਾਲਕਾਂ ਤੇ ਐਫਆਈਆਰ ਕਰਕੇ ਉਹਨੂੰ ਅੰਦਰ ਦਿੱਤਾ ਗਿਆ ਤੇ ਨਜਾਇਜ਼ ਜਿਹੜਾ ਡੀ ਐਡਿਕਸ਼ਨ ਸੈਂਟਰ ਸੀਗਾ, ਉਹ ਬੰਦ ਕਰਾਇਆ ਗਿਆ। ਜਿਹੜੇ ਕਿ ਉੱਥੇ ਕੁਝ ਜਿਹੜੇ ਵਿਕਟਿਮ ਸੀਗੇ, ਉਹ ਆਪਣਾ ਇਲਾਜ ਕਰਾ ਰਹੇ ਸੀਗੇ, ਉਹਨਾਂ ਨੂੰ ਉੱਥੋਂ ਸ਼ਿਫਟ ਕਰਕੇ ਥਰੂ ਜਿਹੜਾ ਆਪਣਾ ਡੀ ਐਡਿਕਸ਼ਨ ਸੈਂਟਰ ਹੈ, ਉੱਥੇ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਗਿਆ ਹੈ। ਤੇ ਇਹਦੇ ਵਿੱਚ ਰਿਕਵਰੀ ਜਿਹੜੀ ਆ ਦੋ ਪਿਸਟਲ ਦੀ ਤੇ ਇੱਕ ਮੋਟਰਸਾਈਕਲ ਦੀ ਹੋਈ ਹੈ।